ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਅੱਜ ਹੈਗਾ ਜੇ ਐਤਵਾਰ। ਇਹ ਐਤਵਾਰ ਦਾ ਵਲੌਗ ਆ ਜਾਂ ਸੋਮਵਾਰ ਦਾ ਵਲੌਗ ਆ? ਹਾਂਜੀ, ਮੈਨੂੰ ਨਾ ਯਾਦ ਨਹੀਂ ਹੈਗਾ ਪ੍ਰੋਪਰ। ਤੇ ਸਵੇਰ ਦਾ ਟਾਈਮ ਆ ਆਪਣਾ, ਨਾਸ਼ਤਾ ਵਗੈਰਾ ਮੈਂ ਨਾ ਬਣਾ ਲਿਆ ਸੀ ਪਹਿਲਾਂ ਹੀ। ਤੇ ਬੇਟਾ ਮੇਰਾ ਨਾ ਤੰਗ ਬੜਾ ਕਰਦਾ ਪਿਆ ਵਾ, ਉਹ ਨਾ ਰਾਤ ਵੀ ਨਹੀਂ ਸੌਂਦਾ ਹੈਗਾ, ਦਿਨੇ ਵੀ ਨਹੀਂ ਸੌਂਦਾ ਹੈਗਾ, ਹੈ ਨਾ। ਤੇ ਦੰਦੀਆਂ ਦੀ ਵਜ੍ਹਾ ਨਾਲ ਨਾ ਬੱਚੇ ਤੁਹਾਨੂੰ ਪਤਾ ਇਰੀਟੇਟ ਬਹੁਤ ਹੁੰਦੇ, ਬਹੁਤ ਤੰਗ ਕਰਦੇ ਆ। ਕੰਮ ਇੰਨੀ ਮੁਸ਼ਕਲ ਹੁੰਦਾ ਵਾ, ਬਹੁਤ ਮੁਸ਼ਕਲ। ਅੱਜ ਮੈਨੂੰ ਇਹੀ ਕਿ ਮੈਂ ਛੱਤ ਧੋ ਦਾਂ, ਕਿਉਂਕਿ ਹੁਣ ਸਰਦੀਆਂ ਦੇ ਦਿਨ ਆ, ਆਪਣਾ ਮੋਸਟਲੀ ਜਿਹੜਾ ਟਾਈਮ ਆ ਉਹ ਛੱਤ ਦੇ ਉੱਪਰ ਹੀ ਸਪੈਂਡ ਹੋਇਆ ਕਰਨਾ ਵਾ। ਤੇ ਇਸ ਕਰਕੇ ਮੈਂ ਕਿਹਾ ਚੱਲ ਛੱਤ ਅੱਜ ਧੋ ਦਿੰਦੇ ਹਾਂ, ਹੈ ਨਾ। ਫਿਰ ਕਿੰਨਾ ਹੀ ਦਿਨ ਜਿਹੜੇ ਉਹ ਹੈ ਨਾ ਬੰਨੇ ਹੋ ਜਾਂਦੇ ਆ। ਤੇ ਇਸ ਕਰਕੇ ਮੈਂ ਕਿਹਾ ਚੱਲ ਹੈ ਨਾ, ਬੱਚਿਆਂ ਨੇ ਖੇਡਣਾ ਖੂਡਣਾ ਹੁੰਦਾ ਵਾ ਤੇ ਛੱਤ ਗੰਦੀ ਹੋਏ ਫਿਰ ਹੈ ਨਾ, ਆਪਣੇ ਆਪ ਨੂੰ ਵੀ ਇੱਦਾਂ ਹੁੰਦਾ ਕਿ ਹੈ ਨਾ ਗੰਦਾ ਗੰਦਾ ਜਿਹਾ, ਗੰਦੇ ਥਾਂ 'ਤੇ ਬੈਠੇ ਆ, ਜਾਂ ਬੱਚੇ ਹੈ ਨਾ ਕਈ ਵਾਰ ਥੱਲੇ ਵੀ ਹੱਥ ਮਾਰ ਲੈਂਦੇ ਆ ਜਾਂ ਕਿੱਦਾਂ ਵੀ ਹੈ ਨਾ। ਤੇ ਇਸ ਕਰਕੇ ਮੈਂ ਫਿਰ ਪਹਿਲਾਂ ਕਿਹਾ, ਮੈਂ ਕਿਹਾ ਛੱਤ ਪਹਿਲਾਂ ਧੋਨੀ ਆ। ਤੇ ਮੈਂ ਨਾ ਬੜੀ ਜਲਦੀ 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 ਛੱਤ ਧੋਤੀ। ਬੇਟਾ ਮੰਮੀ ਨੇ ਤਾਂ ਫੜਿਆ ਸੀ, ਪਰ ਨਾ ਉਹ ਫਿਰ ਵੀ ਰੋਈ ਜਾਂਦਾ ਸੀ, ਰੋਈ ਜਾਂਦਾ ਸੀ। ਉਹਨੂੰ ਜਿੰਨਾ ਚਿਰ ਮੈਂ ਦੇਖਦੀ ਹਾਂ ਨਾ, ਉਹਨੇ ਨਾ ਰੋਈ ਜਾਣਾ, ਓਨਾ ਚਿਰ ਰੋਈ ਜਾਣਾ ਵਾ। ਤੇ ਮੈਂ ਪਾਈਪ ਲਾਈ, ਪਾਈਪ ਵੀ ਬੜੀ ਮੁਸ਼ਕਲ ਨਾਲ ਲੱਗੀ ਹੈ ਨਾ, ਕਦੀ ਲੱਥ ਜਾਂਦੀ ਸੀ, ਕਦੀ ਲੱਗ ਜਾਂਦੀ ਸੀ, ਬਹੁਤ ਹੀ ਹੈ ਨਾ। ਹਾਲੇ ਤਾਂ ਚਲੋ ਧੁੱਪਾਂ ਨਿਕਲਦੀਆਂ ਵਾ, ਜਿੰਨੇ ਆਪਾਂ ਕੱਪੜੇ ਸੁਕਾ ਸਕਦੇ ਹਾਂ ਸੁਕਾ ਲਏ ਆ, ਜਾਂ ਜਿੰਨਾ ਕੰਮ ਆਪਾਂ ਧੁੱਪੇ ਧੁੱਪੇ ਕੱਢ ਸਕਦੇ। ਸਾਨੂੰ ਪਤਾ ਨਾ ਮਤਲਬ ਅਗਲੇ ਮਹੀਨੇ ਤੋਂ ਜਾਂ ਆਹ ਵਾਲੇ ਐਂਡ ਮਹੀਨੇ ਤੋਂ ਹੀ ਧੁੰਦਾਂ ਸ਼ੁਰੂ ਹੋ ਜਾਣੀਆਂ। ਜਿੰਨੀ ਹੁਣ ਗਰਮੀ ਪਈ, ਉਨੀ ਹੁਣ ਸਰਦੀ ਵੀ ਪਊਗੀ, ਹੈ ਨਾ। ਤੇ ਬੱਚੇ ਦੇ ਨਾਲ ਕਿਤੇ ਮਜਾਲ ਕਿਤੇ ਇੱਦਾਂ ਦਾ ਕੋਈ ਕੰਮ ਬੰਦਾ ਕਰ ਜੇ, ਹੈ ਨਾ। ਪਾਣੀ ਤਾਂ ਹੁਣ ਹੀ ਬੜਾ ਠੰਡਾ ਲੱਗਦਾ ਤੇ ਉਦੋਂ ਬਹੁਤ ਬੇਹਿਸਾਬਾ ਠੰਡਾ ਲੱਗਣਾ ਵਾ। ਨਾਲੇ ਜੇ ਮੈਂ ਮਤਲਬ ਆਪਣੀ ਕੇਅਰ ਨਹੀਂ ਕਰੂੰਗੀ ਤੇ ਮੇਰੀ ਠੰਡ ਜਿਹੜੀ ਉਹ ਬੱਚੇ ਨੂੰ ਜਲਦੀ ਲੱਗੂਗੀ, ਹੈ ਨਾ। ਇੱਦਾਂ ਵੀ ਹੈ ਨਾ ਹੋ ਜਾਂਦਾ ਵਾ। ਤੇ ਇਸ ਕਰਕੇ ਆਪਣਾ ਧਿਆਨ ਬਹੁਤ ਰੱਖਣਾ ਪੈਣਾ ਵਾ। ਇੱਕ ਤਾਂ ਇੰਜੈਕਸ਼ਨ ਜਦੋਂ ਲੱਕ 'ਚ ਲੱਗ ਜਾਂਦਾ ਨਾ, ਲੱਕ ਤਾਂ ਉਸੇ ਵੇਲੇ ਬੱਸ ਹੋ ਜਾਂਦਾ ਵਾ ਨਾ, ਤੇ ਰਾਤੀ ਬਿਲਕੁਲ ਵੀ ਲੰਮੇ ਨਹੀਂ ਪਿਆ ਜਾਂਦਾ ਹੈਗਾ, ਬਹੁਤ ਲੱਕ ਜਿਹੜਾ ਪੇਨ ਕਰਦਾ ਵਾ। ਜਦੋਂ ਮੈਂ ਛੱਤ ਧੋ ਲਈ ਨਾ, ਉਹ ਤੋਂ ਬਾਅਦ ਮਤਲਬ ਸੱਜਾ ਮੋਢਾ ਬਹੁਤ ਪੀੜ ਕੀਤਾ, ਨਾਲ ਹੀ ਲੱਕ ਫੜਿਆ ਗਿਆ, ਹੈ ਨਾ। ਤੇ ਇਹ ਜਿਹੜੇ ਇੰਜੈਕਸ਼ਨ ਹੁੰਦੇ ਨਾ, ਇਹਦੇ ਨਾਲ ਸਾਡੀ ਅੱਧੀ ਬੋਡੀ ਤਾਂ ਉੱਦਾਂ ਰਹਿ ਜਾਂਦੀ ਆ ਨਾ, ਕਿਉਂਕਿ ਰੀੜ੍ਹ ਦੀ ਹੱਡੀ ਨਾਲ ਤਾਂ ਸਾਡੀ ਬੋਡੀ ਖੜ੍ਹੀ ਆ, ਹੈ ਨਾ। ਜੇ ਰੀੜ੍ਹ ਦੀ ਹੱਡੀ ਸਾਡੀ ਚੰਗੀ ਆ ਨਾ, ਮਜ਼ਬੂਤ ਵਾ ਜਾਂ ਹੈ ਨਾ, ਤੇ ਫਿਰ ਤਾਂ ਸਾਡਾ ਸਰੀਰ ਵੀ ਹੈ ਨਾ ਚੰਗਾ ਵਾ। ਜੇ ਰੀੜ੍ਹ ਦੀ ਹੱਡੀ 'ਚ ਕੋਈ ਪ੍ਰੋਬਲਮ ਆ ਤਾਂ ਸਾਰਾ ਸਰੀਰ ਫਿਰ ਮਤਲਬ ਤੁਸੀਂ ਬਹਿ ਹੀ ਜਾਓਗੇ, ਕੋਈ ਕੰਮ ਨਹੀਂ ਕਰ ਸਕਦੇ। ਪਰ ਫਿਰ ਵੀ ਮੈਂ ਬਹਿੰਦੀ ਨਹੀਂ ਹੈਗੀ, ਲੱਗੀ ਰਹਿੰਦੀ ਹਾਂ। ਇਸੇ ਕਰਕੇ ਵੀ ਹੈ ਨਾ, ਇਹ ਮਤਲਬ ਕਈ ਵਾਰੀ ਹੁੰਦਾ ਨਾ ਹੱਡੀਆਂ ਜਾਮ ਨਾ ਹੋ ਜਾਣ ਜਾਂ ਸਰਦੀ ਦੀ ਵਜ੍ਹਾ ਨਾਲ ਜਾਂ ਕਿੱਦਾਂ, ਹੈ ਨਾ। ਤੇ ਮੈਨੂੰ ਇਹੀ ਲੱਗਦਾ ਹੈ ਨਾ, ਫਿਰ ਵੀ ਮੈਂ ਆਪਣੇ ਸਰੀਰ ਨਾਲ ਚਲਾਉਂਦੀ ਰਹਿੰਦੀ, ਚਲਾਉਂਦੀ ਰਹਿੰਦੀ ਹਾਂ। ਤੁਸੀਂ ਵੀਡੀਓ 'ਚ ਵੇਖਿਆ ਹੋਊਗਾ, ਹੈ ਨਾ, ਸਾਰੇ ਮੈਨੂੰ ਕਹਿ ਦਿੰਦੇ ਆ ਫਿਰ ਕਿ ਤੂੰ ਬਹੁਤ ਕੰਮ ਕਰਦੀ। ਕਈ ਵਾਰੀ ਸਹੇਲੀਆਂ ਦਾ ਵੀ ਫੋਨ ਆਉਂਦਾ ਵਾ ਤੇ ਉਹ ਵੀ ਕਹਿੰਦੀਆਂ, ਤੂੰ ਇੰਨਾ ਕੰਮ ਕਿੱਦਾਂ ਕਰ ਲੈਂਦੀ, ਤੂੰ ਇੱਦਾਂ ਕੰਮ ਕਿੱਦਾਂ ਕਰ ਲੈਂਦੀ, ਹੈ ਨਾ। ਤੇ ਵੇਖੋ ਜੀ, ਕਰਨਾ ਪੈਂਦਾ ਹੈ ਨਾ, ਬੱਚਿਆਂ ਦੇ ਕਰਕੇ ਕਰਨਾ ਪੈਂਦਾ ਵਾ।
ਫੈਮਿਲੀ ਦੇ ਕਰਕੇ ਕਰਨਾ ਪੈਂਦਾ ਵਾ। ਜਦੋਂ ਸਿਰ 'ਤੇ ਪਈ ਹੋਏ ਨਾ, ਮੈਂ ਇਕੱਲੀ ਤਾਂ ਹੈਗੀ ਕਰਨ ਵਾਲੀ, ਫਿਰ ਹੋਰ ਕਿਸੇ ਨੇ ਕਿਹਨੇ ਕਰਨਾ ਹੈ ਨਾ। ਅਤੇ ਮੰਮੀ ਸਿਰ ਮੈਂ ਅਹਿਸਾਨ ਨਹੀਂ ਕਰ ਸਕਦੀ ਹੈਗੀ। ਅਤੇ ਜਿਹੜਾ ਵਾ ਮੈਂ ਸੂਟ ਜਿਹੜਾ ਉਹ ਚੇਂਜ ਕਰ ਲਿਆ, ਕਿਉਂਕਿ ਮੈਂ ਕਿਹਾ ਚੱਲ ਗਿੱਲਾ ਹੋਣਾ ਅਤੇ ਐਵੇਂ ਮੁੰਡੇ ਨੂੰ ਠੰਡ ਲੱਗੇਗੀ, ਫਿਰ ਕੀ ਫਾਇਦਾ। ਹੁਣ ਮੇਰਾ ਅੱਜ ਇਰਾਦਾ ਸੀ ਕਿ ਨਾ ਨਵਾਲ ਦੇਵਾਂ, ਅਤੇ ਮੈਂ ਨਾ ਟਾਈਗਰ ਨੂੰ ਇੱਦਾਂ ਮੋੜਦੀ ਪਈ, ਉਹ ਨਾ ਹਟਦਾ ਨਹੀਂ ਪਿਆ। ਉਹਨੂੰ ਇਹ ਹੁੰਦਾ ਕਿ ਜੇ ਬੱਚਿਆਂ ਨਾਲ ਇਹ ਖੇਡਦੀ ਪਈ ਤਾਂ ਮੈਂ ਵੀ ਲਾਗੇ ਲਾਗੇ ਆਵਾਂ, ਮੈਨੂੰ ਖਿਡਾ ਹੈ ਨਾ।
ਤੇ ਲਓ ਜੀ, ਵਲੌਗ ਸ਼ੁਰੂ ਕਰਦੇ ਹਾਂ ਅੱਜ ਦਾ।
ਇਹ ਹੁੰਦਾ।
ਤੇ ਅੱਜ ਹੈਗਾ ਸੰਡੇ ਤੇ ਬਾਬਾ ਜੀ ਦੀ ਜੋਤ ਜਗਾਈ ਸੀ ਸਵੇਰੇ ਸਵੇਰੇ। ਤੇ ਚਲੋ ਜੀ, ਛੱਤ ਧੋਤੀ ਤੁਹਾਡੇ ਸਾਹਮਣੇ, ਸਫਾਈ ਵਗੈਰਾ ਕੀਤੀ ਆ।
ਲਓ ਜੀ, ਇੱਥੇ ਹੈਗਾ ਆਪਣਾ ਸ਼ਾਮ ਦਾ ਹੀ ਟਾਈਮ ਅਤੇ ਬਾਹਾਂ ਤਾਂ ਬਿਲਕੁਲ ਸਾਥ ਨਹੀਂ ਦਿੰਦੀਆਂ ਪਈਆਂ, ਪਰ ਫਿਰ ਵੀ ਮੈਂ ਕਿਹਾ ਚਲੋ ਹੈ ਨਾ, ਸਵੇਰ 'ਤੇ ਜ਼ਰੂਰੀ ਕੰਮ ਪਾਉਣਾ ਵਾ, ਜੇ ਬੱਚਾ ਸ਼ਾਂਤ ਵਾ ਤਾਂ ਮੈਂ ਨਾ ਜਲਦੀ ਜਲਦੀ ਪ੍ਰੈਸ ਕਰ ਲੈਂਦੀ ਕੱਪੜੇ। ਅਤੇ ਪ੍ਰੈਸ ਵਾਲੇ ਵੀ ਬਹੁਤ ਜ਼ਿਆਦਾ ਕੱਪੜੇ ਹੋ ਜਾਂਦੇ ਆ ਨਾ, ਬਹਿ ਕੇ ਕੰਮ ਕਰਨਾ ਬਹੁਤ ਔਖਾ ਲੱਗਦਾ ਵਾ। ਅਤੇ ਇੱਕ ਤਾਂ ਲੱਕ ਸਾਥ ਨਹੀਂ ਦਿੰਦਾ, ਅਤੇ ਇੱਕ ਨਾ ਮੈਂ ਜਦੋਂ ਇੱਦਾਂ ਦੇ ਕੰਮ ਕਰ ਲੈਂਦੀ ਨਾ, ਭਾਰਾ ਕੋਈ ਵੀ ਕੰਮ ਕਰ ਲੈਂਦੀ, ਅਤੇ ਜਦੋਂ ਲੰਮੇ ਪੈ ਜਾਈਦਾ ਤਾਂ ਲੰਮੇ ਪੈ ਕੇ ਉੱਠਿਆ ਨਹੀਂ ਜਾਂਦਾ ਹੈਗਾ। ਇੱਦਾਂ ਦਾ ਸਰੀਰ ਹੁਣ ਹੋ ਗਿਆ ਮਤਲਬ ਹੈ ਨਾ, ਓਪਰੇਸ਼ਨ ਦੀ ਵਜ੍ਹਾ ਨਾਲ ਨਾ ਹੋ ਜਾਂਦਾ, ਸਰੀਰ ਰਹਿ ਹੀ ਜਾਂਦਾ ਬਿਲਕੁਲ ਬੋਡੀ ਹੈ ਨਾ, ਇੱਕ ਬੋਡੀ ਜਿਹਨੂੰ ਅੰਗ ਨੂੰ ਫਾੜ ਕੇ ਹੈ ਨਾ ਇੱਦਾਂ ਕਰਨਾ, ਉਹ ਉਹਦੇ ਨਾਲ ਕੀ ਸਰੀਰ ਵਿੱਚ ਰਹਿ ਜਾਣਾ ਹੈ ਨਾ। ਇੱਕ ਤਾਂ ਦਵਾਈਆਂ ਜਦੋਂ ਅੰਦਰ ਜਾਂਦੀਆਂ ਵਾ, ਬਹੁਤ ਇੰਜੈਕਸ਼ਨ ਲੱਗਦੇ ਆ, ਬਹੁਤ ਜ਼ਿਆਦਾ ਇੰਜੈਕਸ਼ਨ ਲੱਗੇ। ਗੰਨੂ ਵਾਰੀ ਮੈਨੂੰ ਘੱਟੋ ਘੱਟ ਵੀ ਤੇ 45 ਤੋਂ 50 ਇੰਜੈਕਸ਼ਨ ਮੈਨੂੰ ਲੱਗੇ ਆ, ਅਤੇ ਨਮਿਸ਼ ਵਾਰੀ ਵੀ ਇੰਨੇ ਹੀ ਇੰਜੈਕਸ਼ਨ ਮੈਨੂੰ ਲੱਗੇ ਸੀ। ਅਤੇ ਬੋਡੀ ਇੰਨੀ ਜਲਦੀ ਰਿਕਵਰ ਨਹੀਂ ਹੁੰਦੀ ਹੈਗੀ। ਅਤੇ ਚਲੋ ਜੀ, ਪ੍ਰੈਸ ਕਰ ਲੈਂਦੇ ਹਾਂ ਫਿਰ ਕੱਪੜੇ। ਮੈਂ ਚੱਲ ਜ਼ਰੂਰੀ ਸਵੇਰ 'ਤੇ ਪਾਉਣੇ ਆ, ਪਤਾ ਨਹੀਂ ਸਵੇਰ ਨੂੰ ਬੱਚਾ ਤੰਗ ਕਰੇ ਜਾਂ ਕਿੱਦਾਂ ਹੈ ਨਾ, ਅਤੇ ਮੈਂ ਚਲੋ ਪ੍ਰੈਸ ਹੀ ਕਰ ਲੈਂਦੀ ਕੱਪੜੇ। ਸ਼ਾਮ ਦਾ ਟਾਈਮ ਸੀ ਅਤੇ ਮੈਂ ਇਹ ਵੀ ਕੰਮ ਨਿਬੇੜ ਹੀ ਦਿੱਤਾ। ਅਤੇ ਇਹ ਤੀਜੇ ਕੁ ਦਿਨ ਜਿਹੜੇ ਕੱਪੜੇ ਹੋ ਜਾਂਦੇ, ਕਿਉਂਕਿ ਜਿਹੜਾ ਵਾ ਨਾ ਤੀਜੇ ਦਿਨ ਹੀ ਸਾਡੇ ਕੱਪੜੇ ਧੁੱਪਦੇ ਆ, ਰੋਜ਼ ਡੇਲੀ ਜਿਹੜਾ ਆਂਟੀ ਆਉਂਦੇ ਨਹੀਂ ਹੈਗੇ, ਅਤੇ ਉਹਦੀ ਵਜ੍ਹਾ ਨਾਲ। ਅਤੇ ਕੋਸ਼ਿਸ਼ ਕਰਾਂਗੇ ਕਿ ਆਟੋਮੈਟਿਕ ਜਿਹੜੀ ਮਸ਼ੀਨ ਆ ਉਹ ਲੈ ਲਈਏ ਤੇ ਫਿਰ ਤੇ ਚਲੋ ਕਿਸੇ ਦੀ ਲੋੜ ਨਹੀਂ ਹੈਗੀ। ਬੇਟੈਮੇ ਟੈਮੇ ਜਿਹੜੇ ਕੱਪੜੇ ਉਹ ਧੁੱਪ ਜਾਂਦੇ ਫਿਰ, ਹੈ ਨਾ। ਇੰਨਾ ਜ਼ਿਆਦਾ ਕਿਸੇ ਦੀ ਲੋੜ ਨਹੀਂ ਪੈਂਦੀ, ਕਿਸੇ 'ਤੇ ਡਿਪੈਂਡ ਨਹੀਂ ਹੋਣਾ ਪੈਂਦਾ, ਨਹੀਂ ਤਾਂ ਫੋਨ ਕਰ ਕਰਕੇ ਬੁਲਾਉਣਾ ਪੈਂਦਾ ਕਿ ਹਾਂ ਆਂਟੀ ਆ ਜਾਓ, ਹੈ ਨਾ। ਮੈਨੂੰ ਆਪਣੀ ਵਜ੍ਹਾ ਨਾਲ ਹੀ ਹੁੰਦਾ ਕਿ ਬੱਚੇ ਕਰਕੇ ਮੇਰੇ ਕੋਲ ਕੰਮ ਨਹੀਂ ਹੁੰਦਾ ਹੈਗਾ ਇੰਨਾ, ਨਹੀਂ ਤੇ।
ਲਓ ਜੀ, ਕੱਪੜਾ ਲੀੜਾ ਤੇ ਸਾਂਭ ਲਿਆ ਤੇ ਸਾਰੇ ਸਾਂਭ ਲਿਆ, ਬਸ ਇਹ ਰਹਿ ਗਿਆ ਸੂਟ। ਮੈਂ ਕਿਹਾ ਇਹਨੂੰ ਨਾ ਦੇ ਦਿੰਦੇ ਆ ਕਿਸੇ ਨੂੰ ਹੁਣ, ਹੈ ਨਾ। ਤੇ ਸਾਰੇ ਕੱਪੜੇ ਜਿੰਨੇ ਤੈਅ ਕਰਨ ਵਾਲੇ ਹੁੰਦੇ, ਓਨੇ ਪ੍ਰੈਸ ਵਾਲੇ ਵੀ ਆ ਜਾਂਦੇ, ਹੈ ਨਾ। ਤੇ ਚਲੋ ਜੀ, ਸ਼ਾਮ ਹੋ ਗਈ ਆ, ਸ਼ਾਮ ਨੂੰ ਬਸ ਇਹੀ ਕੰਮ ਆ। ਤੇ ਸਿਰ ਦਰਦ ਦਾ ਜਿੰਨਾ ਹੋਣ ਡਿਆ, ਮਤਲਬ ਹੈ ਨਾ, ਸਵੇਰ ਦਾ ਕੰਮ ਕਰਕੇ ਗੰਨੂ ਰਾਤ ਨੂੰ ਵੀ ਨਹੀਂ ਸੁੱਤਾ ਤੇ ਹੁਣ ਦਿਨੇ ਵੀ ਨਹੀਂ ਸੁੱਤਾ ਹੈਗਾ। ਪਤਾ ਨਹੀਂ ਉਹਨੂੰ ਨੀਂਦ ਕਿਉਂ ਨਹੀਂ ਆਉਂਦੀ, ਰੋਂਦਾ ਰਹਿੰਦਾ, ਹੈ ਨਾ। ਤੇ ਬਸ ਜੀ, ਹੁਣ ਕਰਦੇ ਹਾਂ ਆਪਾਂ ਡਿਨਰ ਦੀ ਤਿਆਰੀ। ਤੇ ਗੰਨੂ ਨੂੰ ਮੈਂ ਦੁੱਧ ਦੱਧ ਪਿਆ ਤਾ, ਹੈ ਨਾ, ਫਰੂਟ ਖਵਾ ਤਾ ਵਾ ਤੇ ਆਪ ਵੀ ਕੁਝ ਖਾਂਦੇ ਹਾਂ। ਤੇ ਬੈੱਡ ਮੈਂ ਥੋੜ੍ਹੀ ਜਿਹੀ ਨਾ ਬੈੱਡ ਸ਼ੀਟ ਝਾੜ ਲੈਂਦੀ ਹਾਂ ਤੇ ਕਰ ਲੈਂਦੀ ਕਲੀਨ। ਤੇ ਚਲੋ ਜੀ, ਮਿਲਦੇ ਤੁਹਾਨੂੰ। ਇਹ ਨਾ ਇੱਕ ਪਾਰਸਲ ਆਇਆ ਹੋਇਆ ਵਾ ਤੇ ਮੈਂ ਨਾ ਸਵੇਰ ਦਾ ਆਇਆ ਵਾ ਤੇ ਨਹੀਂ, ਕੱਲ੍ਹ ਦਾ ਆਇਆ ਤੇ ਮੈਂ ਖੋਲ੍ਹਿਆ ਹੀ ਨਹੀਂ ਹੈਗਾ। ਤੇ ਇਹ ਜਿਹੜਾ ਵਾ ਉਹ ਕਰੀਮ ਮੰਗਾਈ ਹੈ, ਮੈਂ ਤੁਹਾਨੂੰ ਵਿਖਾ ਦਿੰਦੀ ਹੁਣ। ਤੇ ਇਹ ਨਾ ਕਰੀਮ ਵਾ, ਜਿੱਦਾਂ ਛਾਈਆਂ ਵਗੈਰਾ ਵਾਸਤੇ ਆ। ਇਹ ਕਿਸੇ ਨੇ ਯੂਜ਼ ਕੀਤੀਆਂ ਵਾ ਤੇ ਬੜਾ ਵਧੀਆ ਉਹਦਾ ਰਿਜ਼ਲਟ ਰਿਹਾ ਵਾ ਤੇ ਮੈਂ ਵੀ ਮੰਗਾ ਲਈ ਫਿਰ। ਇਹ ਹੈਗੀ ਕੋਜੀ ਕੇਅਰ ਦੀ। ਇਹਦਾ ਰਿਵਿਊ ਮੈਂ ਵੇਖਿਆ ਬੜਾ ਵਧੀਆ। ਅੱਜ ਮੈਂ ਕਿਹਾ ਅੱਜ ਤੋਂ ਚਲੋ ਯੂਜ਼ ਕਰਾਂਗੇ, ਹੈ ਨਾ, ਜਿੱਦਾਂ ਆਪਾਂ ਦੇ ਵੀ ਹੈ ਨਾ ਛਾਈਆਂ ਛਾਈਆਂ ਵਾ ਇੱਥੇ ਜਾਂ ਨੱਕ ਤੇ, ਹੈ ਨਾ, ਤੇ ਮੈਂ ਵੀ ਯੂਜ਼ ਕਰੂੰਗੀ। ਯੂਜ਼ ਕਰਨ ਤੋਂ ਬਾਅਦ ਤੁਹਾਨੂੰ ਰਿਵਿਊ ਦਊਂਗੀ ਕਿ ਕਿੱਦਾਂ ਵਾ, ਹੈ ਨਾ। ਇੱਥੇ ਲਿਖਿਆ ਵੀ ਹੈਗਾ ਵਾ ਤੇ ਛਾਈਆਂ ਪਿਗਮੈਂਟੇਸ਼ਨ ਵਾਸਤੇ ਆ। ਕੋਈ ਨਾ, ਇਹਨੂੰ ਯੂਜ਼ ਕਰਾਂਗੇ, ਫਿਰ ਤੁਹਾਨੂੰ ਦੱਸਾਂਗੇ। ਇਹ ਵੈਸੇ ਮੈਂ ਮੰਗਾਈ ਆ ਐਮਾਜ਼ੋਨ ਤੋਂ ਤੇ ਠੀਕ ਹੀ ਪੈ ਗਈ ਹੈ ਮੈਨੂੰ, 200 ਰੁਪਏ ਦੀ ਆਈ ਹੈ ਇੰਨੀ ਕੁ ਛੋਟੀ ਜਿਹੀ। ਤੇ ਚਲੋ ਜੀ, ਕਰਦੇ ਹੁਣ। ਇਹ ਸੀ ਆਪਣਾ ਅੱਜ ਦਾ ਵਲੋਗ। I hope ਤੁਹਾਨੂੰ ਚੰਗਾ ਲੱਗਿਆ ਹੋਏ। ਤੇ ਅੱਜ ਤੇ ਬਸ ਕੰਮ ਕਰ ਕਰਕੇ ਪਾਸ ਹੋ ਗਈ। ਤੇ ਜਿਹੜਾ ਵਾ ਉਹ ਹੁਣ ਅਗਲੇ ਵਲੋਗ 'ਚ ਜੋ ਵੀ ਹੋਊਗਾ, ਹੈ ਨਾ। ਤੇ ਵਲੋਗ ਦਾ ਕਰਦੇ ਹਾਂ ਇੱਥੇ ਐਂਡ। ਤੇ ਵਲੋਗ ਤੁਹਾਨੂੰ ਥੋੜ੍ਹਾ ਜਿਹਾ ਵੀ ਪਸੰਦ ਆਇਆ ਹੋਵੇ ਤੇ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।